ਇੱਕ ਨੌਜਵਾਨ ਖਿਡਾਰੀ ਤੁਸੀਂ ਮੇਰੇ ਨਾਲ ਵੇਖ ਰਹੇ ਹੋ, ਇਹ ਬਹੁਤ ਤਗੜਾ ਕਬੱਡੀ ਦਾ ਪਲੇਅਰ ਰਿਹਾ। ਇਹਦਾ ਜੰਡੂ ਸਿੰਘਾ ਪਿੰਡ ਹੈ ਦੁਆਬੇ ਦੇ ਵਿੱਚ, ਔਰ 2010 ਦੇ ਵਿੱਚ ਇਹ ਕਬੱਡੀ 70 ਕਿਲੋ ਦੇ ਵਿੱਚ ਕੈਨੇਡਾ ਦੀ ਧਰਤੀ ਤੇ ਖੇਡਣ ਗਿਆ ਸੀਗਾ। ਬਹੁਤ ਉੱਚ ਪੱਧਰੀ ਦਾ ਇਹ ਖਿਡਾਰੀ, ਜਿਹੜੇ ਪੁਰਾਣੇ ਕਬੱਡੀ ਵੇਖਦੇ ਆ ਉਹਨਾਂ ਨੂੰ ਪਤਾ ਵੀ ਕਾਢੀ ਬਹੁਤ ਤਗੜਾ ਜਿਹੜਾ ਖਿਡਾਰੀ ਹੋਇਆ ਜੰਡੂ ਸਿੰਘੇ ਵਾਲਾ। ਪਰ ਸਮੇਂ ਦੀ ਮਾਰ ਜਦ ਬੰਦੇ ਤੇ ਪੈਂਦੀ ਹੈ, ਕੋਈ ਪਤਾ ਨਹੀਂ ਲੱਗਦਾ ਵੀ ਜ਼ਿੰਦਗੀ ਨੇ ਕਿਹੜੇ ਪਾਸੇ ਨੂੰ ਲੈ ਜਾਣਾ ਹੈ। ਇਹਨੇ 18 ਸਾਲ ਕਾਢੀ ਕਬੱਡੀ ਖੇਡੀ, 19 ਸਾਲ ਕਬੱਡੀ ਖੇਡੀ ਇਸ ਨੌਜਵਾਨ ਨੇ, ਪਰ ਲਾਸਟ ਸਮਾਂ ਜਿਹੜਾ ਉਹ ਮਾੜਾ ਚੱਲ ਰਿਹਾ ਹੈ। ਔਰ ਇਸ ਨੌਜਵਾਨ ਦਾ ਹੁਣ ਵੀਕ ਦੇ ਵਿੱਚ ਦੋ ਵਾਰ ਜਿਹੜੀ ਡਾਇਲਿਸਿਸ ਹੁੰਦੀ ਹੈ। ਮੇਰੇ ਵੀਰ, ਜ਼ਿੰਦਗੀ ਦੇ ਵਿੱਚ ਔਖਾ ਸਮਾਂ ਹੈ। ਮੈਂ ਇੱਕ ਕਬੱਡੀ ਦੇ ਖਿਡਾਰੀਆਂ ਨੂੰ ਮੈਸੇਜ ਦੇਣਾ ਚਾਹੁੰਦਾ ਜਿਹੜੇ ਵਿਦੇਸ਼ਾਂ ਦੇ ਵਿੱਚ ਜਾਂਦੇ ਆ, ਜਦ ਤੁਸੀਂ ਕਿਸੇ ਵੀ ਕਲੱਬ ਵੱਲੋਂ ਖੇਡਦੇ ਹੋ ਤੇ ਉਸ ਕਲੱਬ ਦੇ ਪ੍ਰਮੋਟਰਾਂ ਦੇ ਨਾਲ ਪੈਸੇ ਨਾਲੋਂ ਜਿਹੜਾ ਪਿਆਰ ਸਤਿਕਾਰ ਜ਼ਰੂਰ ਬਣਾਇਆ ਕਰੋ। ਇਹ 2010 ਦੇ ਵਿੱਚ ਐਬਸਫੋਰਡ ਦੀ ਟੀਮ ਵੱਲੋਂ ਖੇਡਣ ਗਿਆ ਸੀਗਾ ਤੇ ਅੱਜ 2014 ਚੱਲ ਰਿਹਾ ਹੈ। ਉਹਨਾਂ 14 ਸਾਲਾਂ ਦੇ ਵਿੱਚ ਐਬਸਫੋਰਡ ਕਬੱਡੀ ਕਲੱਬ ਦਾ ਪ੍ਰਧਾਨ ਹੈ ਲੱਭੀ ਨੰਗਲ ਵਾਲਾ, ਮੋਗੇ ਜ਼ਿਲ੍ਹੇ ਦਾ ਲੱਭੀ ਨੰਗਲ। 14 ਸਾਲ ਤੋਂ ਇਸ ਨੌਜਵਾਨ ਦੇ ਨਾਲ ਕੋਈ ਕੰਟੈਕਟ ਨਹੀਂ ਸੀ ਉਹਦਾ, ਪਰ ਇਹ ਜਦੋਂ ਕੈਨੇਡਾ ਗਿਆ ਸੀ, ਵਧੀਆ ਤਰੀਕੇ ਨਾਲ ਵਿਚਰਿਆ ਸੀ, ਕਲੱਬ ਨੇ ਯਾਦ ਰੱਖਿਆ ਤੇ ਬਾਈ ਲੱਭੀ ਨੇ ਇਹਦੀ ਇੰਟਰਵਿਊ ਸੁਣੀ ਵੀ ਕਾਢੀ ਦੇ ਉੱਪਰ ਮਾੜਾ ਸਮਾਂ ਆ ਗਿਆ ਵੀ ਇਹਦੀ ਡਾਇਲਿਸਿਸ ਹੁੰਦੀ ਹੈ ਵੀਕ ਦੇ ਵਿੱਚ ਦੋ ਵਾਰ, ਬੜਾ ਖਰਚਾ ਹੁੰਦਾ ਹੈ। ਔਰ ਉਸ ਇਨਸਾਨ ਨੇ 1 ਲੱਖ ਰੁਪਏ ਦੀ ਨਗਦ ਰਾਸ਼ੀ ਜਿਹੜੀ ਰਾਜੂ ਨੰਗਲ ਤੇ ਲੱਭੀ ਨੰਗਲ ਵੱਲੋਂ ਅੱਜ ਔਖੇ ਸਮੇਂ ਦੇ ਵਿੱਚ ਇਸ ਨੌਜਵਾਨ ਦੇ ਲਈ ਦਿੱਤੀ ਜਾ ਰਹੀ ਹੈ। ਮੈਂ ਜੱਗੀ ਬਾਈ ਰਾਮੂ ਵਾਲਾ, ਬਾਈ ਬਲਜਿੰਦਰੇ ਨੂੰ ਬੇਨਤੀ ਕਰਦਾ ਵੀ ਉਹ ਗਰਾਊਂਡ ਦੇ ਵਿੱਚ ਆਉਣਗੇ। 1 ਲੱਖ ਦੇ ਨਾਲ ਆਪਾਂ ਸਨਮਾਨ ਜਿਹੜਾ ਕਾਢੀ ਦਾ ਇਸ ਵੇਲੇ ਕਰਨਾ ਹੈ, ਜੰਡੂ ਸਿੰਘੇ ਵਾਲੇ ਕਾਢੀ ਦਾ 1 ਲੱਖ ਦੇ ਨਾਲ ਲੱਭੀ ਨੰਗਲ ਤੇ ਨਾਲ ਮੇਰੇ ਵੀਰੋ ਰਾਜੂ ਨੰਗਲ। ਮੇਰੀ ਬੇਨਤੀ ਹੈ ਇਸ ਵੀਰ ਦੇ ਸਮੇਂ ਦਾ, ਕਬੱਡੀ ਦੇ ਖਿਡਾਰੀਆਂ ਨੂੰ ਬੇਨਤੀ ਹੈ ਵੀ ਪਤਾ ਨਹੀਂ ਕਦੋਂ ਕਿਹੋ ਜਿਹਾ ਆ ਜਾਣਾ। ਜੇ ਤੁਸੀਂ ਕਲੱਬਾਂ ਦੇ ਨਾਲ ਵਧੀਆ ਤਰੀਕੇ ਨਾਲ ਵਿਚਰਦੇ ਹੋ ਤਾਂ ਔਖੇ ਸੌਖੇ ਸਮੇਂ ਵੀ ਪ੍ਰਮੋਟਰ ਤੁਹਾਡੇ ਨਾਲ ਖੜਦੇ ਆ। 1 ਲੱਖ ਰੁਪਈਆ ਜਿਹੜਾ ਬਾਈ ਬਲਜਿੰਦਰੇ ਨੂੰ ਬੇਨਤੀ ਹੈ ਜਲਦੀ ਦੇ ਨਾਲ ਪੁੱਜੇਗਾ। ਟਰੋਫੀ ਦਾ ਵੀ ਇੱਕ ਮਾਨ ਸਨਮਾਨ ਜਿਹੜਾ ਹੈ ਉਹ ਦਿੱਤਾ ਜਾਵੇਗਾ ਕਾਢੀ ਜੰਡੂ ਸਿੰਘੇ ਵਾਲੇ ਦਾ 1 ਲੱਖ ਦੇ ਨਾਲ ਮਾਨ ਸਨਮਾਨ। ਜਦ ਨੰਗਲ ਦੇ ਵਿੱਚ ਮੇਲਾ ਹੋਵੇਗਾ ਕਾਢੀ, ਹੋਰ ਵੀ ਤੇਰੇ ਲਈ ਲੱਭੀ ਨੰਗਲ ਕਹਿੰਦਾ ਆਪਾਂ ਸਹਿਯੋਗ ਦਵਾਂਗੇ, ਹੋਰ ਵੀ ਜੇ ਤੇਰੀ ਮਦਦ ਜਿਹੜੀ ਕੀਤੀ ਜਾਵੇਗੀ। ਮੈਂ ਬੇਨਤੀ ਕਰਦਾ ਵੀ ਇੱਕ ਯਾਦਗਾਰੀ ਤਸਵੀਰ ਪ੍ਰਬੰਧਕ ਕਮੇਟੀ, ਉਧਰ ਮਾਨ ਸਨਮਾਨ ਵੀ ਜ਼ਰੂਰੀ ਜਿਹੜਾ ਹੈ ਕੀਤਾ ਜਾ ਰਿਹਾ, ਮੈਚ ਵੀ ਸ਼ੁਰੂ ਕਰਾਉਣਾ ਹੈ। ਬੇਨਤੀ ਹੈ ਕਮੇਟੀ ਵਾਲੇ ਵੀਰ ਇੱਕ ਟਰੋਫੀ ਜਿਹੜੀ ਸਨਮਾਨ ਨਿਸ਼ਾਨੀ ਜ਼ਰੂਰ ਲਿਆਉਣਗੇ। ਆਪਾਂ ਕਾਢੀ ਦਾ ਵਿਸ਼ੇਸ਼ ਤੌਰ ਤੇ ਜਿਹੜਾ ਮਾਨ ਸਨਮਾਨ ਇਸ ਵੇਲੇ ਕਰਾਂਗੇ ਜੰਡੂ ਸਿੰਘੇ ਵਾਲੇ ਕਾਢੀ ਦਾ। ਬਲਜਿੰਦਰੇ ਬਾਈ ਨੂੰ ਬੇਨਤੀ ਹੈ ਨਾਲ ਕਮੇਟੀ ਵਾਲੇ ਵੀਰ ਆ ਜਾਣ, ਗੋਗੇ ਵੀਰ ਉਹਨਾਂ ਨੂੰ।
ਗੁਰਜੰਟ ਕੋਕਰੀ ਹੋਣਾਂ ਵੱਲੋਂ ਵੀ ਵੱਡਾ ਮਾਨ ਸਨਮਾਨ, 1 ਲੱਖ ਰੁਪਈਆ ਜਿਹੜਾ ਹੈ ਇਸ ਵੇਲੇ ਬਲਜਿੰਦਰਾ ਭਿੰਡਰ ਨਾਲ ਜੱਗੀ ਰਾਮੂਵਾਲੀਆ ਪ੍ਰਧਾਨ ਮਾਲਵਾ ਕਲੱਬ ਤੇ ਨਾਲ ਕਹਿੰਦੇ ਨਿਊਜ਼ੀਲੈਂਡ ਕਬੱਡੀ ਫੈਡਰੇਸ਼ਨ ਦੇ ਪ੍ਰਧਾਨ ਕਾਢੀ ਨੂੰ 1 ਲੱਖ ਦੀ ਨਗਦ ਰਾਸ਼ੀ ਜਿਹੜੀ ਇਸ ਵੇਲੇ ਦੇ ਰਹੇ ਹੈ। ਮੇਰੀ ਹੋਰ ਵੀ ਬੇਨਤੀ ਹੈ ਵੀ ਇਸ ਖਿਡਾਰੀ ਦੇ ਲਈ ਲੋੜ ਹੈ, ਸਾਰੇ ਵੀਰ ਜਿਹੜੇ ਜ਼ਰੂਰ ਸਾਥ ਦੇਣਗੇ।